ਪਿਆਰੇ ਵੀਰੋ, ਜੈ ਭੀਮ, ਜੈ ਭਾਰਤ, ਨਮੋ ਬੁੱਧਾ। ਮੈਂ ਹੁਣੇ ਵੀਰ ਬਿੱਲਾ ਸਿੰਘ ਦੇ ਜਪਜੀ ਸਾਹਿਬ ਦੀ ਇੱਕ ਤੁਕ ਤੇ ਉਹਦੇ ਨਾਲ ਜੁੜੀਆਂ ਪੰਕਤੀਆਂ ਦੇ ਅਰਥ ਸੁਣ ਰਿਹਾ ਸੀ। ਵੀਰ ਬਿੱਲਾ ਸਿੰਘ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਸ ਗੱਲ ਨੂੰ ਸਮਝਿਆ ਜਾ ਸਕੇ ਔਰ ਫਿਰ ਸਮਝਾਇਆ ਜਾ ਸਕੇ। ਆਦਮੀ ਪਹਿਲਾਂ ਜਾਣ ਜਾਣਨ ਦਾ ਯਤਨ ਕਰਦਾ ਹੈ, ਸਮਝਣ ਦਾ ਯਤਨ ਕਰਦਾ ਹੈ, ਉਹਦੀ ਤਹਿ ਤੱਕ ਜਾਣ ਦਾ ਯਤਨ ਕਰਦਾ ਹੈ, ਸੱਚ ਨੂੰ ਪਾਉਣ ਦਾ ਯਤਨ ਕਰਦਾ ਹੈ ਔਰ ਫਿਰ ਉਹਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕਰਦਾ ਹੈ। ਮੈਂ ਸੁਣਿਆ, ਸਮਝਣ ਦਾ ਯਤਨ ਕੀਤਾ ਔਰ ਮੈਨੂੰ ਯਾਦ ਹੈ ਕਿ ਮੈਂ ਇਹ ਜਪਜੀ ਸਾਹਿਬ ਦੀਆਂ ਤੁਕਾਂ ਲਗਭਗ ਪੰਜਵੀਂ ਜਮਾਤ 'ਚ ਪੜ੍ਹਨੀਆਂ ਸ਼ੁਰੂ ਕਰਤੀਆਂ ਸੀ। ਪੰਜਵੀਂ ਛੇਵੀਂ 'ਚ ਮੈਂ ਜਪਜੀ ਸਾਹਿਬ ਦਾ ਪਾਠ ਕਰਦਾ ਸੀ। ਕਈ ਵਾਰੀ ਗੁਰਦੁਆਰੇ 'ਚ ਅਖੰਡ ਪਾਠ ਦੇ ਨਾਲ ਜਪਜੀ ਸਾਹਿਬ ਪੜ੍ਹਨਾ, ਕਦੇ ਘਰਾਂ ਦੇ ਵਿੱਚ ਪਾਠ ਚੱਲਦਾ ਤਾਂ ਉਹਦੇ ਨਾਲ ਜਪਜੀ ਸਾਹਿਬ ਪੜ੍ਹਨਾ, ਕਦੀ ਘਰੇ ਵੈਸੇ ਹੀ ਪਾਠ ਕਰਨਾ ਜਪਜੀ ਸਾਹਿਬ ਦਾ, ਜਾਂ ਫਿਰ ਆਪਣੇ ਬਜ਼ੁਰਗਾਂ ਤੋਂ ਜਪਜੀ ਸਾਹਿਬ ਨੂੰ ਸੁਣਨਾ। ਤਾਂ ਇਹ ਗੱਲਾਂ ਉਦੋਂ ਤੋਂ ਹੀ ਦਿਮਾਗ 'ਚ ਆਈਆਂ, ਪਰ ਇਹਦੀ ਸਮਝ ਬਹੁਤ ਦੇਰ ਬਾਅਦ ਲੱਗੀ। ਸਮਝ ਲੱਗਣ ਤੇ ਲਗਭਗ ਇਸ ਗੱਲ ਨੂੰ ਸਮਝਣ ਤੇ ਲਗਭਗ ਪੰਜਾਹ ਸਾਲ ਲੱਗ ਗਏ। ਹੁਣ ਇਹਨਾਂ ਤੁਕਾਂ ਦੇ ਵਿੱਚ ਦੋ ਚੀਜ਼ਾਂ ਹੈ। ਇੱਕ ਹੈ ਵੇਦਾਂ ਦਾ ਮਤ, ਵੇਦ ਕਹਿਣ ਇੱਕ ਬਾਤ। ਯਾਨੀ ਗੁਰੂ ਸਾਹਿਬ ਬੜੀ ਸਪਸ਼ਟ ਲਾਈਨ ਦੇ ਰਹੇ ਆ ਕਿ ਇੱਕ ਪਾਸੇ ਉਹ ਸੱਚ ਹੈ ਜਿਹਦੇ ਬਾਰੇ ਸਾਨੂੰ ਬਹੁਤੀ ਜਾਣਕਾਰੀ ਨਹੀਂ ਹੈ, ਤੇ ਇੱਕ ਪਾਸੇ ਵੇਦਾਂ ਦਾ ਲਿਖਿਆ ਉਹ ਹੈ ਜਿਹਦੇ ਚ ਉਹਨੇ ਸਿੱਧੀ ਸਿੱਧੀ ਗੱਲ ਕਹਿਤੀ ਹੈ ਕਿ ਅਸਲ ਕਹਾਣੀ ਇਹ ਹੈ। ਮੈਂ ਅਕਸਰ ਕਹਿੰਦਾ ਕਿ ਜਿਹਨੇ ਬ੍ਰਾਹਮਣਵਾਦ ਨਹੀਂ ਸਮਝਿਆ, ਜਿਹਨੂੰ ਬ੍ਰਾਹਮਣ ਦੇ ਵੇਦਾਂਤ ਦਾ ਪਤਾ ਨਹੀਂ ਹੈ, ਉਹਦੇ ਸ਼ਾਸਤਰਾਂ ਦੀ ਕਹਾਣੀ ਦਾ ਨਹੀਂ ਪਤਾ, ਉਹ ਬਾਣੀ ਨੂੰ ਨਹੀਂ ਸਮਝ ਸਕਦਾ। ਇਹ ਮੈਂ ਅਕਸਰ ਹੀ ਕਹਿੰਦਾ ਰਿਹਾ।
ਤਾਂ ਵੀਰੋ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਸ ਮਨੁੱਖ ਨੂੰ ਬ੍ਰਾਹਮਣ ਦੇ ਵੇਦਾਂਤ ਦਾ ਨਹੀਂ ਪਤਾ, ਉਹਦੀ ਵਿਚਾਰਧਾਰਾ ਦਾ ਨਹੀਂ ਪਤਾ, ਉਹਦੇ ਮਤ ਦਾ ਨਹੀਂ ਪਤਾ, ਉਹ ਬਾਣੀ ਨੂੰ ਨਹੀਂ ਸਮਝ ਸਕਦਾ। ਤਾਂ ਪਹਿਲੀ ਪੈਂਦੀ ਸੱਟੇ ਤੁਸੀਂ ਉਹਦੇ ਚੋਂ ਕਿਸੇ ਵੀ ਬਾਣੀ ਦੀ ਤੁਕ ਚੋਂ, ਕਿਸੇ ਵੀ ਬਾਣੀ ਦੇ ਸ਼ਬਦ ਦੇ ਵਿੱਚੋਂ ਪਹਿਲਾਂ ਇਹ ਦੇਖੋ ਕਿ ਬ੍ਰਾਹਮਣ ਦੇ ਇਸ ਮਤ ਨਾਲ ਜੁੜਦੀ ਕਿਹੜੀ ਚੀਜ਼ ਕਹੀ ਹੈ ਗੁਰੂ ਜੀ ਨੇ। ਕੋਈ ਵੀ ਸ਼ਬਦ ਲੈ ਲਓ ਤੁਸੀਂ, ਉਹਦੇ 'ਚ ਤੁਹਾਨੂੰ ਇਹ ਲੱਭ ਜਾਏਗਾ, ਜਾਂ ਤੁਕ ਲੱਭੇਗੀ ਜਾਂ ਸ਼ਬਦ ਦਾ ਕੋਈ ਵਾਕ ਜਾਂ ਪੂਰਾ ਵਾਕ ਲੱਭੇਗਾ ਜਾਂ ਸ਼ਬਦ ਵੀ ਲੱਭ ਜਾਏਗਾ ਇੱਕ, ਜਿਹਦੇ 'ਚ ਬ੍ਰਾਹਮਣ ਦੇ ਵੇਦਾਂਤ ਦਾ ਸੰਕੇਤ ਹੋਏਗਾ। ਔਰ ਫਿਰ ਉਹਦੇ ਮੁਕਾਬਲੇ ਤੇ ਸੱਚ ਦਾ ਜਿਹੜਾ ਹੈਗਾ ਉਹ ਸਿਧਾਂਤ ਹੋਏਗਾ। ਇਸ ਬਾਣੀ ਦੇ ਜਪਜੀ ਸਾਹਿਬ ਦੇ ਇਸ ਹਿੱਸੇ 'ਚ ਜਿਹੜਾ ਜਿਹੜੀਆਂ ਤੁਕਾਂ ਬੋਲੀਆਂ ਗਈਆਂ, ਇਹਦੇ ਵਿੱਚ ਇਹ ਦੋਏ ਮਤ ਹੈ। ਵੇਦ ਕਹੇ ਇੱਕ ਬਾਤ। ਹੁਣ ਗੁਰੂ ਨਾਨਕ ਨੂੰ ਆਪਾਂ ਸ਼ੁਰੂ ਕਰਦੇ ਹਾਂ ਕਿ ਇਹਦੇ ਮੁਕਾਬਲੇ ਤੇ ਉਹ ਕਿਸ ਤਰ੍ਹਾਂ ਗੱਲ ਨੂੰ ਕਿਵੇਂ ਲੈ ਜਾਂਦੇ ਆ। ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ। ਇਹ ਪਹਿਲੀ ਗੱਲ ਇਹ ਸਮਝੋ ਤੁਸੀਂ ਕਿ ਆਪਾਂ ਜਦੋਂ ਮੁਹਾਵਰਾ ਵਰਤਦੇ ਹਾਂ ਲੱਖਾਂ ਹੀ ਆ ਲੱਖਾਂ ਹੀ, ਇਹਦਾ ਮਤਲਬ ਅਣਗਿਣਤ ਹੈ। ਇੱਥੇ ਲੱਖ ਨਹੀਂ ਹੈ ਸ਼ਬਦ, ਇਹ ਇਹ ਇੱਕ ਮੁਹਾਵਰਾ ਹੈ ਪੰਜਾਬੀ ਦਾ। ਜਦੋਂ ਆਪਾਂ ਬੋਲਦੇ ਹਾਂ ਅੰਤ ਹੀ ਕੋਈ ਨਹੀਂ, ਲੱਖਾਂ ਹੀ ਲੱਖਾਂ, ਹਜ਼ਾਰਾਂ ਹੀ ਹਜ਼ਾਰਾਂ, ਤਾਂ ਇਹਦਾ ਅਰਥ ਹੁੰਦਾ ਹੈ ਅਣਗਿਣਤ, ਜਿਹਦੀ ਗਿਣਤੀ ਕੋਈ ਨਹੀਂ। ਹੁਣ ਗੁਰੂ ਸਾਹਿਬ ਕਹਿੰਦੇ ਆ ਲੱਖ ਆਕਾਸ਼ਾਂ ਆਕਾਸ਼। ਮੈਂ ਵੀਰ ਬਿੱਲਾ ਸਿੰਘ ਨੂੰ ਸੰਬੋਧਨ ਹੋ ਰਿਹਾ ਔਰ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਗੁਰੂ ਸਾਹਿਬ ਜਦੋਂ ਕਹਿ ਰਿਹਾ ਕਿ ਲੱਖ ਆਕਾਸ਼ਾਂ ਆਕਾਸ਼, ਜਾਂ ਉਹ ਕਹਿ ਰਿਹਾ ਲੱਖ ਪਤਾਲ, ਲੱਖਾਂ ਪਤਾਲ, ਲੱਖਾਂ ਆਗਾਸ। ਆਗਾਸ ਨੂੰ ਤੁਸੀਂ ਦੋ ਚੀਜ਼ਾਂ 'ਚ ਜਮ੍ਹਾਂ ਕਰ ਲਓ, ਆਕਾਸ਼ ਤੇ ਅੱਗੇ ਦੀ ਅੱਗੇ, ਹੋਰ ਅੱਗੇ, ਜਾਣੀ ਇੱਕ ਆਕਾਸ਼ ਹੋ ਗਿਆ, ਉਸ ਤੋਂ ਅੱਗੇ ਹੋਰ ਅੱਗੇ ਲੱਖਾਂ ਲੱਖਾਂ ਆਕਾਸ਼। ਇਹਦਾ ਮਤਲਬ ਇਹ ਹੈ ਕਿ ਬ੍ਰਹਿਮੰਡ ਹੈ ਜਿਹੜਾ, ਇਹ ਇੰਨਾ ਅਨੰਤ ਹੈ, ਤੂੰ ਅਨੰਤ ਪਾਰ ਬ੍ਰਹਮ ਬੇਅੰਤ। ਬਾਣੀ ਦੇ ਸ਼ਬਦਾਂ ਨੂੰ ਦੂਜਿਆਂ ਪਾਸਿਆਂ ਤੋਂ ਵੀ ਲੈ ਲਿਆ ਕਰੋ ਸਮਝਣ ਵਾਸਤੇ। ਤੂੰ ਅਨੰਤ ਪਾਰ ਬ੍ਰਹਮ ਬੇਅੰਤ, ਕਿ ਤੇਰਾ ਅੰਤ ਹੀ ਨਹੀਂ ਕੋਈ, ਤੇਰਾ ਅੰਤ ਨਾ ਪਾਇਆ ਜਾਏ।
ਕੋਈ ਅੰਤ ਨਹੀਂ ਤੇਰਾ। ਇਹ ਹੈ ਇਹਦਾ ਅਰਥ ਲੱਖਾਂ ਦਾ। ਇਹਦਾ ਮਤਲਬ ਦੂਜਾ ਕੀ ਹੈ ਕਿ ਕਰੋੜਾਂ ਅਰਬਾਂ ਖਰਬਾਂ ਤਾਰੇ ਹੈ, ਉਹ ਵੀ ਧਰਤੀਆਂ, ਪਤਾ ਨਹੀਂ ਕਿੰਨੇ ਸੂਰਜ ਹੈ ਤੇ ਪਤਾ ਨਹੀਂ ਕਿੰਨੀਆਂ ਧਰਤੀਆਂ ਔਰ ਕਿੰਨੇ ਚੰਦ। ਅਸਲ ਵਿੱਚ ਜੋ ਦਿਸ ਰਿਹਾ ਸਾਨੂੰ, ਅਸੀਂ ਸਿਰਫ ਉੱਥੇ ਰੁਕ ਜਾਂਦੇ ਹਾਂ। ਰਾਤ ਨੂੰ ਅਸੀਂ ਜਦੋਂ ਦੇਖਦੇ ਹਾਂ ਤਾਂ ਸਾਨੂੰ ਖਰਬਾਂ ਤਾਰੇ ਨਜ਼ਰ ਆਉਂਦੇ ਆ, ਔਰ ਇਹਨਾਂ ਦਾ ਕੋਈ ਅੰਤ ਨਹੀਂ, ਕੋਈ ਇਹਨਾਂ ਦੀ ਗਿਣਤੀ ਨਹੀਂ ਹੈ, ਇਹਨਾਂ ਦਾ ਕੋਈ ਪਾਰ ਨਹੀਂ, ਕੋਈ ਪਾਰਾਵਾਰ ਨਹੀਂ ਹੈ। ਔਰ ਗੁਰੂ ਸਾਹਿਬ ਨੂੰ ਕਹਿੰਦੇ ਬੇਅੰਤ, ਅਨੰਤ। ਇਹ ਅਨੰਤ ਹੈ, ਬੇਅੰਤ ਹੈ, ਇਹਦਾ ਕੋਈ ਪਾਰ ਨਹੀਂ, ਇਹ ਪਾਰ ਬ੍ਰਹਮ ਹੈ, ਜਾਣੀ ਪਾਰ ਤੋਂ ਵੀ ਅੱਗੇ ਬ੍ਰਹਮ ਹੈ, ਪਤਾ ਨਹੀਂ ਕਿੱਥੋਂ ਤੱਕ ਹੈ। ਤੇਰਾ ਅੰਤ ਨਾ ਪਾਰਾਵਾਰ ਜੀਓ। ਮੈਂ ਮੈਂ ਕੋਈ ਜ਼ਿਆਦਾ ਬਾਣੀ ਨਹੀਂ ਜਾਣਦਾ, ਪਰ ਕਦੇ ਕਦੇ ਮੈਨੂੰ ਪੜ੍ਹਦੇ ਉਹ ਜਿਹੜੇ ਸ਼ਬਦ ਦਿਮਾਗ 'ਚ ਪਏ ਆ ਉਹ ਯਾਦ ਆ ਜਾਂਦੇ ਆ, ਕਿਉਂਕਿ ਮੈਂ ਕੋਈ ਭਾਈ ਜੀ ਤਾਂ ਹੈ ਨਹੀਂਗਾ, ਮੈਂ ਤਾਂ ਇੱਕ ਆਮ ਮਨੁੱਖ ਹੈ। ਪਰ ਕਿਉਂਕਿ ਬਾਣੀ ਪੜ੍ਹਦਿਆਂ ਪੜ੍ਹਦਿਆਂ ਸੁਣਦਿਆਂ ਸੁਣਦਿਆਂ ਕਿਤੇ ਨਾ ਕਿਤੇ ਕੋਈ ਸ਼ਬਦ ਜਿਹੜੇ ਉਹ ਦਿਮਾਗ 'ਚ ਪਏ ਰਹਿੰਦੇ ਆ, ਜਿਹੜੇ ਮੈਂ ਬੋਲ ਰਿਹਾ ਇਹ ਆਪਣੇ ਆਪ ਉਤਰ ਰਹੇ ਆ, ਕਿਉਂਕਿ ਉਹ ਕਿਤੇ ਨਾ ਕਿਤੇ ਪੜ੍ਹੇ ਹੋਏ ਆ, ਸੁਣੇ ਹੋਏ ਆ, ਉਹ ਦਿਮਾਗ 'ਚ ਪਏ ਆ। ਤੇਰਾ ਅੰਤ ਨਾ ਪਾਰਾਵਾਰ ਜੀਉ, ਤੂੰ ਅਨੰਤ ਬੇਅੰਤ ਪਾਰ ਬ੍ਰਹਮ। ਇਹ ਹੈ ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ। ਪਤਾਲ ਦਾ ਮਤਲਬ ਹੁੰਦਾ ਜਾਣੀ ਇਹ ਉਤਲਾ ਹਿੱਸਾ ਕਿ ਥੱਲੇ ਵਾਲਾ ਹਿੱਸਾ, ਬਸ। ਪਤਾਲ ਦਾ ਅਰਥ ਬਹੁਤਾ ਲੰਬਾ ਚੌੜਾ ਨਹੀਂ ਕਰਨਾ। ਇੱਕ ਸੱਤਾ ਹੁੰਦੀ ਉਤਲੀ ਜਿਹੜੀ ਦਿਸ ਰਹੀ ਆ, ਇੱਕ ਉਹ ਤੋਂ ਥੱਲੇ ਹੁੰਦਾ ਜਿਹਦੇ ਜਿਹਦਾ ਜਿਹਨੂੰ ਅਸੀਂ ਦੇਖ ਨਹੀਂ ਰਹੇ ਹੁੰਦੇ, ਥੱਲੇ ਵਾਲਾ ਹਿੱਸਾ, ਹਰ ਚੀਜ਼ ਦਾ ਥੱਲੇ ਵਾਲਾ ਹਿੱਸਾ ਉਹ ਪਤਾਲ ਆ ਉਹਦਾ। ਹੁਣ ਗੁਰੂ ਜੀ ਕਹਿੰਦੇ ਆ ਕਿ ਇੰਨਾ ਜ਼ਿਆਦਾ ਹੈ ਇਹ ਕਿ ਜਿਹਦਾ ਸਿਖਰ ਕੋਈ ਨਹੀਂ, ਜਿਹਦਾ ਅੰਤ ਕੋਈ ਨਹੀਂ, ਪਤਾ ਨਹੀਂ ਕਿੰਨੇ ਆਕਾਸ਼ ਹੈ ਤੇ ਕਿੰਨੇ ਪਤਾਲ ਹੈ। ਇਹ ਲੱਖਾਂ ਦਾ ਮਤਲਬ ਇਹ ਹੁੰਦਾ ਅਸਲ 'ਚ, ਇਹ ਇੱਕ ਮੁਹਾਵਰਾ ਹੈ ਅਣਗਿਣਤ ਦਾ। ਅਸੀਂ ਕਹਿ ਦਿੰਦੇ ਹਾਂ ਅਣਗਿਣਤ ਨੂੰ ਜਿਹੜਾ ਉਹ ਦੂਜਾ ਸ਼ਬਦ ਲੱਖ ਵਰਤ ਲੈਂਦੇ, ਕਿਉਂਕਿ ਉਦੋਂ ਜ਼ਿਆਦਾ ਸਾਨੂੰ ਗਿਣਤੀ ਨਹੀਂ ਆਉਂਦੀ। ਕੋ ਕਰੋੜੀ ਅੰਤ ਨ ਅੰਤ, ਤੁਸੀਂ ਗੁਰੂ ਨਾਨਕ ਸਾਹਿਬ ਨੂੰ ਪੜ੍ਹਿਆ ਨਾ, ਕੋ ਕਰੋੜੀ ਅੰਤ ਨ ਅੰਤ, ਹੁਣ ਕੋਹ ਕਰੋੜੀ ਵੀ ਜਿਹੜਾ ਬਹੁਤ ਥੋੜਾ ਹੈ। ਦੇਖੋ, ਤੁਸੀਂ ਗੁਰੂ ਨਾਨਕ ਨੂੰ ਪੂਰੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ। ਉਹ ਕਹਿੰਦੇ ਕੋਹ ਕਰੋੜੀ, ਜਾਣੀ ਕਰੋੜਾਂ 'ਚ, ਇਹ ਕਰੋੜਾਂ ਦੀ ਗਿਣਤੀ ਹੈ, ਪਰ ਨਾਲ ਹੀ ਲਿਖ ਦਿੰਦੇ ਅੰਤ ਨਾ ਅੰਤ। ਇਹਦਾ ਮਤਲਬ ਹੈ ਕਿ ਕਰੋੜਾਂ ਦਾ ਮੈਨੂੰ ਜਿਹੜੀ ਸਮਝ ਲੱਗਦੀ ਹੈ, ਉਹ ਕਰੋੜਾਂ ਦੀ ਕਹਿਤੀ ਉਹਨਾਂ ਨੇ, ਪਰ ਨਾਲ ਹੀ ਉਹਨਾਂ ਲਿਖਤਾ ਅੰਤ ਨਾ ਅੰਤ, ਕਿ ਇਹ ਕਰੋੜਾਂ ਤੱਕ ਸੀਮਤ ਨਹੀਂ ਹੈ, ਇਹਦਾ ਤਾਂ ਅੰਤ ਹੀ ਕੋਈ ਨਹੀਂ। ਯਾਨੀ ਦੋ ਇੱਕ ਵਾਕ ਨੂੰ ਪੂਰਾ ਕਰਕੇ ਉਹਦੀ ਅਨੰਤ ਦੀ ਵਿਆਖਿਆ ਕਰਕੇ। ਹੁਣ ਵੇਦ ਕਹਿਣ ਇੱਕ ਬਾਤ, ਇਹ ਹੈ ਜਿਹੜੀ ਗੱਲ ਸਮਝਣ ਵਾਲੀ ਹੈ ਕਿ ਵੇਦ ਕੀ ਕਹਿੰਦੇ ਆ? ਇੱਕ ਪਿਤਰ ਲੋਕ ਹੈ, ਇੱਕ ਮਾਤ ਲੋਕ ਹੈ ਔਰ ਇੱਕ ਪਤਾਲ ਹੈ। ਆਹ ਹੈ ਜਿਹੜੀ ਗੱਲ ਤੁਹਾਡੇ ਸਮਝਣ ਵਾਲੀ ਹੈ। ਜਾਣੀ ਬ੍ਰਾਹਮਣ ਦਾ ਸਿਧਾਂਤ ਕਿੱਥੇ ਖੜਾ ਹੈ? ਉਹ ਤਿੰਨ ਲੋਕ ਮਿੱਥ ਲੈਂਦਾ, ਤੀਨ ਲੋਕ। ਬਾਣੀ ਦੇ ਵਿੱਚ ਤਿੰਨ ਲੋਕਾਂ ਦੀ ਕਹਾਣੀ ਆਮ ਹੀ ਹੁੰਦੀ ਹੈ। ਇੱਕ ਤਾਂ ਉਹ ਜਿੱਥੇ ਮਰ ਕੇ ਜਾਣਾ, ਉਹਨੂੰ ਪਿਤਰ ਲੋਕ ਕਹਿਤਾ ਉਹਨਾਂ ਨੇ। ਇੱਕ ਜਿੱਥੇ ਜਿਉਂ ਰਹੇ ਆ, ਇਹ ਮਾਤ ਲੋਕ ਹੈ। ਔਰ ਇੱਕ ਪਤਾਲ ਹੈ ਜਿਹੜਾ ਥੱਲੇ ਆ ਕਿਤੇ, ਜਾਣੀ ਧਰਤੀ ਦਾ ਥੱਲਾ ਜਿਹੜਾ, ਜਾਂ ਆਕਾਸ਼ ਦਾ ਥੱਲਾ ਜਿਹੜਾ। ਜਾਣੀ ਉਹਨੇ ਤਿੰਨ ਹੀ ਚੀਜ਼ਾਂ ਮਿੱਥੀਆਂ ਸਿਰਫ, ਪਿਤਰਲੋਕ, ਮਾਤਲੋਕ ਤੇ ਪਤਾਲ। ਹੁਣ ਇਹ ਤਿੰਨ ਚੀਜ਼ਾਂ ਕੱਲੇ ਵੇਦਾਂ ਸ਼ਾਸਤਰਾਂ ਦਾ ਸਿਧਾਂਤ ਹੈ। ਇਹ ਜਿਹੜਾ ਸਿਧਾਂਤ ਹੈ, ਇਹ ਜਿਹੜਾ ਅਸੂਲ ਹੈ, ਇਹ ਬਹੁਤ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਬ੍ਰਾਹਮਣ ਦਾ ਸਿਧਾਂਤ ਹੈ ਜਿਹੜਾ, ਇਹ ਸੱਚ ਨਹੀਂ ਹੈ, ਇਹ ਝੂਠ ਤੇ ਆਧਾਰਿਤ ਹੈ। ਧਰਤੀ ਸਾਨੂੰ ਦਿਸਦੀ ਹੈ, ਇਹ ਸੱਚ ਹੈ। ਪਤਾਲ ਅਸੀਂ ਕਲਪਿਤ ਰੱਖ ਲਿਆ ਕਿ ਥੱਲੇ ਵਾਲਾ ਹਿੱਸਾ, ਉੱਤੇ ਅਸੀਂ ਆ, ਇਹਦੋਂ ਥੱਲੇ ਕੋਈ ਪਤਾਲ ਹੈ, ਇਹ ਅਸੀਂ ਮੰਨ ਲਿਆ। ਧਰਤੀ ਤਾਂ ਘੁੰਮਦੀ ਹੈ, ਇਹਦਾ ਪਤਾਲ ਕਿਵੇਂ ਹੋ ਗਿਆ? ਧਰਤੀ ਜਿਹੜੀ ਹੈ ਆਪਣੇ ਦੁਆਲੇ, ਸੂਰਜ ਦੇ ਦੁਆਲੇ ਘੁੰਮੀ ਜਾ ਰਹੀ ਹੈ ਬ੍ਰਹਿਮੰਡ ਦੇ ਵਿੱਚ, ਤੇ ਇਹਦਾ ਪਤਾਲ ਕਿਵੇਂ ਮਿਥਾਂਗੇ? ਇਹ ਵਿਗਿਆਨ ਦਾ ਸਵਾਲ ਹੈ, ਪਰ ਬ੍ਰਾਹਮਣ ਨੇ ਮਿਥ ਲਿਆ। ਔਰ ਇਹਦੇ ਉੱਤੇ ਕੋਈ ਪਿਤਰ ਲੋਕ ਆ ਕਿਤੇ ਪਾਸੇ ਜਿੱਥੇ ਮਰ ਕੇ ਜਾਣਾ।
ਇਹ ਬ੍ਰਾਹਮਣ ਨੇ ਸਾਰਾ ਸਿਧਾਂਤ ਇਸ ਤਰ੍ਹਾਂ ਮਿੱਥਿਆ ਹੋਇਆ। ਇਹ ਬ੍ਰਾਹਮਣ ਦੇ ਵੇਦ ਦੀ ਗੱਲ ਹੈ, ਉਹਦੇ ਸ਼ਾਸਤਰ ਦੀ ਗੱਲ ਹੈ, ਉਹਦੇ ਕਹਿਣ ਦੀਆਂ ਗੱਲਾਂ ਹੈ। ਉਹਨੇ ਆਪਣਾ ਸਾਰਾ ਸਿਧਾਂਤ ਇਹਨਾਂ ਚੀਜ਼ਾਂ ਤੇ ਬੰਨਿਆ ਹੋਇਆ ਉਹਨੇ। ਕਦੇ ਉਹ ਕਹਿੰਦਾ ਵੀ ਉਹ ਰਾਹੂ ਤੇ ਕੇਤੂ ਆ ਜਿਹੜੇ ਜਾਂ ਸ਼ਨੀ ਹੈ, ਉਹ ਦੇਵਤਿਆਂ ਤੋਂ ਵੇਦ ਖੋਹ ਕੇ ਲੈ ਗਏ ਸੀਗੇ ਪਤਾਲ 'ਚ। ਹੁਣ ਪਤਾਲ ਦਾ ਅਰਥ ਇੱਥੇ ਬਣਦਾ ਜਿਹੜਾ ਜਿਹੜਾ ਟਾਪੂ ਹੈ ਸਮੁੰਦਰ ਦੇ ਵਿੱਚ, ਉਹ ਪਤਾਲ ਬਣਦਾ, ਜਿਹੜਾ ਪਹੁੰਚ ਤੋਂ ਬਾਹਰ ਹੈ। ਉਹ ਮਾਤ ਲੋਕ ਹੈ ਜਿਹੜਾ, ਉਹ ਸਾਡੀ ਜਿੱਥੇ ਜਨਮ ਦਿੱਤਾ ਸਾਨੂੰ ਮਾਂ ਨੇ, ਇਹ ਧਰਤੀ। ਤੇ ਪਿਤਰ ਲੋਕ ਜਿੱਥੇ ਮਰ ਕੇ ਜਾਣਾ ਹੈ। ਹੁਣ ਉਹਨੂੰ ਤੁਸੀਂ ਉਲਟਾ ਕੇ ਦੂਜੇ ਪਾਸੇ ਲੈ ਜਾਓ। ਗੁਰੂ ਨਾਨਕ ਕੀ ਕਹਿੰਦੇ ਆ? ਉਹ ਕਹਿੰਦੇ ਭਲਿਆ ਮਾਨਸਾ, ਇੱਥੇ ਤਾਂ ਪਤਾ ਹੀ ਕੋਈ ਨਹੀਂ ਵੀ ਧਰਤੀਆਂ ਕਿੰਨੀਆਂ ਤੇ ਕਿੰਨੇ ਆਕਾਸ਼ ਤੇ ਕਿੰਨੇ ਪਤਾਲ ਆ। ਜਾਣੀ ਇੱਕ ਝੂਠ ਇੱਕ ਸੱਚ। ਹੁਣ ਬਾਣੀ ਕਹਿੰਦੀ ਨਾ ਕੋ ਆਵਣ ਜਾਵਣਿਆ, ਆਉਣਾ ਜਾਣਾ ਹੀ ਕਿਸੇ ਨੇ ਨਹੀਂ ਹੈ। ਪੰਜ ਤੱਤ ਦਾ ਪੁਤਲਾ ਹੈ, ਪਵਨੇ ਮੈਂ ਪਵਨ ਸਮਾਈ, ਪਾਣੀ ਪਾਣੀ ਚ ਚਲਾ ਗਿਆ, ਮਿੱਟੀ ਮਿੱਟੀ ਚਲੀ ਗਈ, ਅੱਗ ਅੱਗ ਚਲੀ ਗਈ। ਇਹ ਗੁਰੂ ਜੀ ਗੁਰੂ ਸਾਹਿਬ ਦਾ ਇੱਕ ਸ਼ਬਦ ਹੈ, ਕੌਣ ਮੂਆ ਰੇ ਕੌਣ ਮੂਆ, ਇਹ ਤੋਂ ਚਲਤ ਪਿਆ। ਇਹ ਪੰਜ ਤੱਤ ਆਏ ਸੀਗੇ, ਜੁੜ ਕੇ ਬੰਦਾ ਬਣ ਗਏ, ਪੰਜਾਂ ਤੱਤਾਂ ਚੋਂ ਬਿਖਰ ਗਏ, ਪੰਜ ਤੱਤ ਵਾਪਸ ਆਪਣੀ ਆਪਣੀ ਥਾਂ ਚਲੇ ਗਏ, ਬੰਦਾ ਮਰ ਗਿਆ, ਕਹਾਣੀ ਖਤਮ ਹੋ ਗਈ। ਔਰ ਉਹਦੇ ਵਿੱਚ ਹੀ ਲਿਖਿਆ ਹੋਇਆ ਕਿ ਪਵਨੇ ਮੈਂ ਪਵਨ ਸਮਾਈ, ਮਿੱਟੀ ਮਿੱਟੀ ਚ ਰਲ ਗਈ, ਪਾਣੀ ਪਾਣੀ ਚ ਰਲ ਗਿਆ, ਅੱਗ ਅੱਗ ਚ ਰਲ ਗਈ, ਪੌਣ ਪੌਣ ਦੇ ਵਿੱਚ ਚਲੀ ਗਈ। ਕੌਣ ਮੂਆ ਰੇ ਕੌਣ ਮੂਆ, ਦੱਸੋਗਾ ਮਰਿਆ ਕੌਣ ਹੈ? ਕੋਈ ਵੀ ਨਹੀਂ ਮਰਿਆ, ਇਹ ਤੋਂ ਚਲਤ ਪਿਆ, ਇਹ ਜਿੱਥੋਂ ਆਇਆ ਸੀ ਤੇ ਵਾਪਸ ਚਲਾ ਗਿਆ। ਚਲਤ ਦਾ ਮਤਲਬ ਕਰੋ ਤੁਸੀਂ ਇੱਥੇ ਕਿ ਤੋਂ ਚਲਤ ਪਿਆ, ਇਹਦਾ ਮਤਲਬ ਹੈ ਮਰ ਕੇ ਕਿਤੇ ਨਹੀਂ ਜਾਣਾ, ਇਹਦਾ ਮਤਲਬ ਆ ਹੈ। ਇਹਦਾ ਮਤਲਬ ਪਿਤਰ ਲੋਕ ਕੋਈ ਨਹੀਂ। ਹੁਣ ਪਿਤਰ ਲੋਕ ਕੋਈ ਨਹੀਂ ਤਾਂ ਉੱਥੇ ਤੁਹਾਡੇ ਬਾਪ ਦਾਦੇ ਭੁੱਖੇ ਕਿਵੇਂ ਬੈਠੇ ਆ? ਤੁਹਾਡੇ ਪੁਰਖੇ ਉੱਥੇ ਭੁੱਖੇ ਕਾਹਦੇ ਵਾਸਤੇ ਬੈਠੇ ਆ? ਜਦ ਹੈ ਹੀ ਨਹੀਂ ਉਹ ਤਾਂ ਉੱਥੇ ਭੁੱਖਾ ਕੌਣ ਬੈਠਾ? ਇਹਦਾ ਮਤਲਬ ਬ੍ਰਾਹਮਣ ਨੇ ਇੱਕ ਮਾਇਆ ਦਾ ਧੰਦਾ ਬਣਾਇਆ ਹੋਇਆ ਕਿ ਪਿਤਰਾਂ ਦੇ ਨਾਂ ਤੇ ਉਹਨੇ ਜਾਂ ਮਰਨ ਤੋਂ ਬਾਅਦ ਦੇ ਨਾਂ ਤੇ ਉਹਨੇ ਸੁਰਗ ਨਰਕ ਬਣਾਇਆ ਹੋਇਆ। ਨਰਕ ਤੋਂ ਡਰਾਉਂਦਾ ਰਹਿੰਦਾ ਔਰ ਸੁਰਗ ਪਹੁੰਚਾਉਣ ਵਾਸਤੇ ਪੈਸੇ ਲੈਂਦਾ ਰਹਿੰਦਾ। ਇਹ ਉਹ ਇਹ ਇੱਕ ਉਹਦਾ ਆਪਣਾ ਇੱਕ ਅਡੰਬਰ ਘੜਿਆ ਹੋਇਆ।
ਇਹ ਮਾਇਆ ਦਾ ਧੰਦਾ ਸਾਰਾ। ਪਹਿਲਾਂ ਨਰਕ ਤੋਂ ਡਰਾਉਣਾ ਤੇ ਫਿਰ ਡਰਾਵੇ ਚੋਂ ਕੱਢਣ ਵਾਸਤੇ, ਸੁਰਗ ਪਹੁੰਚਾਉਣ ਵਾਸਤੇ ਪੈਸੇ ਲੈਣੇ। ਪਹਿਲਾਂ ਦੁੱਖ ਦੱਸਣਾ, ਮੁਸੀਬਤ ਦੱਸਣਾ ਕਿ ਤੇਰੇ ਸਿਰ ਤੇ ਪੈਣ ਵਾਲੀ ਹੈ, ਤੇ ਨਾਲ ਦੀ ਨਾਲ ਹੀ ਪੈਸੇ ਲੈ ਕੇ ਉਹਦਾ ਹੱਲ ਕੱਢ ਦੇਣਾ। ਹੁਣ ਇਹ ਇਹ ਸਾਰਾ ਵਪਾਰ ਹੈ, ਇਹ ਮਾਇਆ ਦਾ ਵਪਾਰ ਹੈ ਸਾਰਾ। ਤਾਂ ਗੁਰੂ ਜੀ ਕਹਿੰਦੇ ਕਹਿੰਦੇ ਇਹ ਜਿਹੜਾ ਵੇਦਾਂ ਦਾ ਕਿਹਾ ਹੋਇਆ, ਇਹਦਾ ਤਾਂ ਲੈਣਾ ਦੇਣਾ ਕੋਈ ਨਹੀਂ ਸੱਚ ਨਾਲ। ਸੱਚ ਕੀ ਹੈ ਕਿ ਲੱਖਾਂ ਹੀ ਆਕਾਸ਼, ਕਰੋੜਾਂ ਹੀ ਆਕਾਸ਼, ਕਰੋੜਾਂ ਹੀ ਪਤਾਲ, ਪਤਾ ਹੀ ਨਹੀਂ ਕੀ ਕੀ ਹੈ। ਤਾਂ ਇਹ ਤਾਂ ਬ੍ਰਹਮੰਡ ਪੂਰੇ ਦਾ ਪੂਰਾ ਸਾਹਮਣੇ ਦਿਸਦਾ, ਸਾਨੂੰ ਪੂਰਾ ਬ੍ਰਹਮੰਡ ਦਿਸ ਰਿਹਾ, ਜਿੰਨਾ ਵੀ ਦਿਸ ਰਿਹਾ, ਇਦੋਂ ਅੱਗੇ ਕਿੰਨਾ ਹੈ? ਕੋ ਕਰੋੜੀ ਅੰਤ ਅਨੰਤ, ਤੂੰ ਅਨੰਤ ਤੂੰ ਪਾਰ ਬੇਅੰਤ। ਜੋ ਦਿਸ ਰਿਹਾ ਉਹ ਸਾਹਮਣੇ ਆ, ਔਰ ਜਿਹੜਾ ਦਿਸ ਰਿਹਾ ਉਹਦੇ ਅਰਬਾਂ ਖਰਬਾਂ ਨਰਬਾਂ ਨੀਲ ਪਦਮ ਪਤਾ ਨਹੀਂ ਕਿੰਨੇ ਤਾਰੇ ਆ ਉਹਦੇ ਚ, ਰੋਜ਼ ਅਸੀਂ ਵੇਖਦੇ ਆ। ਤਾਂ ਫਿਰ ਪਿਤਰ ਲੋਕ ਕਿੱਧਰੋਂ ਥਿਆ ਗਿਆ ਸਾਨੂੰ? ਇਹਨੂੰ ਬ੍ਰਾਹਮਣ ਨੂੰ ਪਿਤਰ ਲੋਕ ਕਿੱਥੋਂ ਥਿਆ ਗਿਆ? ਇਹਦਾ ਪਿਤਰ ਲੋਕ ਹੈ ਕਿੱਥੇ? ਇਹ ਨਰਕ ਸੁਰਗ ਕੋ ਨਰਕ ਨਰਕ ਸੁਰਗ ਕੋ ਜਿਹੜੀ ਕਹਾਣੀ ਹੈ, ਇਹ ਇਹ ਤਾਂ ਹੈ ਹੀ ਨਹੀਂ, ਇਹ ਤਾਂ ਝੂਠ ਹੈ, ਇਹ ਤਾਂ ਬਾਣੀ 'ਚ ਲਿਖਿਆ ਹੋਇਆ, ਗੁਰੂ ਜੀ ਨੇ ਲਿਖਿਆ ਹੋਇਆ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਹੁਣ ਇੱਥੇ ਸਾਰੀ ਕਹਾਣੀ ਅਸਲ ਕੀ ਹੈ ਕਿ ਬ੍ਰਾਹਮਣ ਦਾ ਲਿਖਿਆ ਸਿਧਾਂਤ ਹੈ, ਉਹਨੂੰ ਇਹ ਦੱਸਣਾ ਕਿ ਲੋਕੋ ਇਹ ਝੂਠ ਹੈ, ਇਹ ਮਨ ਘੜਤ ਕਹਾਣੀ ਹੈ ਇਹਦੀ, ਇਹ ਤੋਂ ਬਚੋ। ਫਿਰ ਉਹ ਸੱਚ ਦੱਸਦੇ ਕੀ ਹੈ ਕਿ ਇੱਥੇ ਤਾਂ ਲੱਖਾਂ ਆਕਾਸ਼ ਹੈ, ਲੱਖਾਂ ਪਤਾਲ ਹੈ, ਅਣਗਿਣਤੀ ਹੈ ਸਭ ਕੁਝ। ਇਹਦਾ ਆਪਣਾ ਇੱਕ ਅਸੂਲ ਹੈ, ਤੇ ਇਹਨੂੰ ਜਾਣਨ ਵਾਲਾ ਕੌਣ ਹੈ? ਜਿਹਨੇ ਬਣਾਇਆ, ਦੂਜੇ ਨੂੰ ਪਤਾ ਹੀ ਕੋਈ ਨਹੀਂ। ਇਹਨੂੰ ਜਾਣਨ ਵਾਲਾ ਤਾਂ ਉਹੀ ਹੈ ਜਿਹਨੇ ਬਣਾਇਆ ਏ, ਤੇ ਬਣਾਉਂਦਾ ਕੌਣ ਹੈ? ਆਪੇ ਆਪ ਵਿਕਸਦਾ। ਇਹ ਤਾਂ ਆਪਣੇ ਆਪ ਹੀ ਚੱਲ ਰਿਹਾ ਸਾਰਾ ਕੁਝ, ਔਰ ਜਿਹੜੀ ਚੀਜ਼ ਆਪਣੇ ਆਪ ਚੱਲ ਰਹੀ ਹੈ ਉਹੀ ਜਾਣੇ। ਜਿਵੇਂ ਆਪਾਂ ਕਹਿੰਦੇ ਹਾਂ ਅੱਲਾ ਜਾਣੇ, ਰਾਮ ਜਾਣੇ, ਜਾਣੀ ਜਦੋਂ ਸਾਡੇ ਵੱਸ ਦੀ ਗੱਲ ਨਹੀਂ ਤਾਂ ਅਸੀਂ ਕਹਿੰਦੇ ਨੇ ਅੱਲਾ ਜਾਣੇ। ਤਾਂ ਗੁਰੂ ਜੀ ਕਹਿੰਦੇ ਕਿ ਵੱਡਾ ਵੀ ਉਹੀ ਹੈ, ਤੇ ਵੱਡਾ ਹੀ ਆਪਣੇ ਆਪ ਨੂੰ ਜਾਣਦਾ ਹੈ। ਸਾਡੀ ਤਾਂ ਸਾਡੀ ਤਾਂ ਤਾਕਤ ਹੀ ਨਹੀਂ ਹੈ ਕਿ ਅਸੀਂ ਉਹਨੂੰ ਉਹਦੇ ਅੰਤ ਨੂੰ ਸਮਝ ਸਕੀਏ। ਤੇ ਬ੍ਰਾਹਮਣ ਕਹਿੰਦਾ ਇਹਦਾ ਇੱਕ ਆਕਾਸ਼ ਹੈ, ਇੱਕ ਪਤਾਲ ਹੈ ਤੇ ਇੱਕ ਪਿਤਰਲੋਕ ਹੈ। ਹੁਣ ਗੱਲ ਮੇਰਾ ਖਿਆਲ ਹੈ ਇਹ ਗੱਲ ਬੜੀ ਸਪਸ਼ਟ ਹੋ ਗਈ ਕਿ ਅਸਲ ਕਹਾਣੀ ਜਿਹੜੀ ਹੈ ਉਹ ਬ੍ਰਾਹਮਣ ਦੇ ਸਿਧਾਂਤ ਦੀ ਤੇ ਸੱਚ ਦੇ ਸਿਧਾਂਤ ਦੀ ਹੈ। ਦੋਨਾਂ ਵਿਚਕਾਰ ਇੱਕ ਟਕਰਾਅ ਹੈ। ਮਨੁੱਖਾਂ ਨੂੰ ਝੂਠ ਚੋਂ ਕੱਢ ਕੇ ਸੱਚ 'ਚ ਲੈ ਕੇ ਜਾਣਾ, ਇਹ ਹੈ ਇਸ ਸ਼ਬਦ ਦਾ ਅਸਲੀ ਅਰਥ। ਮੈਂ ਹੋ ਸਕਦਾ ਮੈਂ ਪੂਰਾ ਇਹਦੇ ਬਾਰੇ ਜਾਣਕਾਰੀ ਨਾ ਰੱਖਦਾ ਵਾਂ, ਇਸ ਤੋਂ ਵਧੀਆ ਵੀ ਜਾਣਕਾਰੀ ਕਿਸੇ ਕੋਲ ਹੋ ਸਕਦੀ ਹੈ ਤਾਂ ਉਹਨੂੰ ਵੀ ਇਹਦੀ ਵਿਆਖਿਆ ਕਰ ਦੇਣੀ ਚਾਹੀਦੀ ਹੈ। ਤਾਂ ਮਿੱਤਰੋ, ਮੈਂ ਵੀਰ ਬਿੱਲਾ ਸਿੰਘ, ਮੇਰਾ ਖਿਆਲ ਹੈ ਇਹਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਅਗਰ ਅਗਰ ਇਸ ਤੋਂ ਵੀ ਵਧੀਆ ਕਿਸੇ ਕੋਲ ਜਾਣਕਾਰੀ ਹੈ ਤਾਂ ਉਹਨੂੰ ਵੀ ਕਹਿਣਾ ਹੈ ਕਿ ਬਈ ਸਾਨੂੰ ਦੱਸੋ ਭਾਈ, ਤਾਂ ਕਿ ਸਾਡੇ ਗੱਲ ਸਮਝ ਪਵੇ। ਤਾਂ ਇਹਨਾਂ ਸ਼ਬਦਾਂ ਨਾਲ ਹੀ ਰਜਾ ਲੈਣਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾ।